ਕੱਲ ਪਿਛਲੇ ਸਾਲ 126 ਚੋਂ ਨਾ ਸਰਕਾਰ ਨੇ ਗੈਸ ਦੌਨ ਨੂੰ ਤਾਂ ਬਹੁਤ ਸਾਰੇ ਕਿਸਾਨ 136 ਲਾਏਗਾ ਪਰ ਐਕਿ ਜਦੋਂ ਨਵੀਂ ਇਹਦੇ ਵਿੱਚ ਜੜੇ ਹੁੰਦੀ ਹੈ ਸਿੰਦਰ ਮਾਲਕ ਨਹੀਂ ਚਾਹਦਾ ਤਾਂ ਐਕਿ ਕਿਸਾਨ ਇਸ ਵਾਰ ਇਸ ਵਾਰ ਹਾਈਬ੍ਰਿਡ ਤੇ ਸੀ ਟੋਟਲੀ ਬੈਨ ਕਰ ਰਹੇ ਜਿਹੜੇ ਹਾਈਬ੍ਰਿਡ ਨੇਕਲੀ ਵੀ ਨੇ ਕਿਸਾਨ ਫਿਰ ਨਹੀਂ ਅਸੀਂ ਅਸੀਂ ਕਿਸਾਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਅਸਲੀ ਪੀਆਰ 126 127 128 129 ਉਹਨੂੰ ਅਸੀਂ ਚੱਕਾਂਗੇ ਔਰ ਇੱਕ ਹੋਰ ਮੈਂ ਤੁਹਾਨੂੰ ਅੱਜ ਦੱਸ ਦਿਨ ਕਿ ਇਸ ਵਾਰ ਅਸੀਂ ਜਿਹੜਾ ਝੋਨੇ ਦਾ ਜਿਹੜਾ ਸੀਜ਼ਨ ਹੈ ਉਹ ਜਿਹੜੀ ਬਿਜਲੀ ਹੈ ਜੀ ਪਹਿਲਾਂ 16 17 ਜੂਨ ਤੱਕ ਚੱਲੀ ਜਾਂਦੀ ਸੀ ਉਹ ਉਹਦੇ ਨਾਲ ਅੱਗੇ ਸਾਡਾ ਜਿਹੜਾ ਸੀਜ਼ਨ ਹੈ ਉਹ ਫਿਰ ਅਕਤੂਬਰ ਫਰਸਟ ਵੀਕ ਤੋਂ ਆਉਂਦਾ ਉਹ ਤੱਕ ਮੌਇਸਚਰ ਆ ਜਾਂਦਾ ਜਿਹੜਾ ਐਟਮੋਸਫੇਅਰ ਚ ਤੇ ਮੌਇਸਚਰ 18% ਹੈ FCI ਦਾ ਜਿਹੜਾ ਸਟੈਂਡਰਡ ਉਦੋਂ 18% ਰਹਿ ਹੀ ਨਹੀਂ ਸਕਦਾ ਹੈਨਾ ਸੋ ਇਸ ਵਾਰ ਅਸੀਂ 1 ਜੂਨ ਤੋਂ ਜਦੋਂ ਆਪਚੂਨੇ ਡਿਸੀਜਨ ਦਾ ਸ਼ੁਰੂ ਨਹੀਂ ਕੋਈ ਪਾਣੀ ਹੈਗਾ ਸਾਡੇ ਕੋਲ ਤੇ ਅਸੀਂ ਨਹਿਰਾਂ ਦੇ ਜਿਹੜੇ ਨੇ ਖਾਲ ਕੱਢ ਤੇ ਸਭ ਬਿਜਲੀ ਹੈ ਕੋਈ ਤਰ੍ਹਾਂ ਦੀ ਇੱਕ ਜੂਨ ਤੋਂ ਝੋਨਾ ਲਾਉਣ ਦੀ ਅਸੀਂ ਸੱਤ ਸੱਤ ਜ਼ਿਲ੍ਹਿਆਂ ਦੇ ਛੇ ਛੇ ਜ਼ਿਲ੍ਹਿਆਂ ਦੇ ਚਾਰ ਬਣਾਵਾਂਗੇ ਆਪਣਾ ਜ਼ੋਨ ਕਿ ਉਹ ਪਹਿਲਾਂ ਲਾਉਣਗੇ ਆ ਤੋਂ ਬਾਅਦ ਲਾਉਣਗੇ ਆ ਤੋਂ ਬਾਅਦ ਲਾਉਣ ਸੀਜ਼ਨ ਵੀ ਲੰਬਾ ਹੋਊਗਾ ਲੇਬਰ ਨੂੰ ਜ਼ਿਆਦਾ ਕੰਮ ਮਿਲੂਗਾ ਤੇ ਸਾਨੂੰ ਵੀ ਪਤਾ ਲੱਗੂਗਾ ਕਿਹੜੀ ਫਸਲ ਕਦੋਂ ਆ ਰਹੀ ਹੈ ਤੇ ਟਰਾਂਸਪੋਰਟ ਵਾਲਿਆਂ ਦਾ ਵੀ ਕੰਬਾਈਨਾ ਵਾਲਿਆਂ ਦਾ ਵੀ ਸਾਰਿਆਂ ਦਾ ਫਾਇਦਾ ਹੋ ਰਿਹਾ ਸਰ ਕਿਸਾਨ ਦੀ ਗੱਲ ਕਰੀਏ ਸਰ ਕਿਸਾਨ ਤੇ ਕੇਂਦਰ ਦੇ ਵਿੱਚ ਜਿਹੜਾ ਪਵਾੜ ਪੈ ਰਿਹਾ ਹੈਗਾ ਕਾਫੀ ਲੰਮਾ ਮਸਲਾ ਹੈ ਐਨਐਸਪੀ ਨੂੰ ਲੈ ਕੇ ਚੱਲਦਾ ਆ ਰਹੇਗਾ ਪਰ ਇਸ ਚੀਜ਼ ਦਾ ਹੱਲ ਕੋਈ ਦੇਖੋ ਜੀ ਉਹਨਾਂ ਨੇ ਜਦੋਂ ਮੀਟਿੰਗ ਕਰਨੀ ਹੈ ਉਹ ਕਰ ਲੈਣ ਆ ਚਾਰ ਮਹੀਨੇ ਨੂੰ ਉਹਨਾਂ ਦੀ ਮੀਟਿੰਗ ਹੈ ਅਸੀਂ ਚੰਡੀਗੜ੍ਹ ਹੀ ਆਉਂਦੇ ਹਾਂ ਸਾਰੇ ਮੰਤਰੀ ਜਿਹੜੇ ਉਹਨਾਂ ਦੇ ਅਸੀਂ ਉਸ ਮੀਟਿੰਗ ਦੇ ਵਿੱਚ ਉਹਨਾਂ ਨੂੰ ਲੈ ਕੇ ਵੀ ਜਾਵਾਂਗੇ ਬਕਾਇਦਾ ਤੌਰ ਤੇ ਪਿਆਰ ਨਾਲ ਸਿੱਧੀ ਵਿਜਾਇੀ ਪੈਸੇ ਵਧਾਏ ਜਾਣਗੇ 1500 ਰੁਪਏ ਹੈਗਾ ਪਹਿਲਾਂ ਆਲਰੇਡੀ ਉਹ ਜਿਹੜਾ ਕੋਈ ਸਿੱਧੀ ਵਿਜਾਇੀ ਕਰੋਗੇ 1500 ਸਰ